ਪੰਜਾਬ ਦੇ ਵਿੱਚ ਇੱਕ ਸਮਾਰਟ ਮੀਟਰ ਲੱਗ ਰਿਹਾ। ਸਮਾਰਟ ਮੀਟਰ ਦੇ ਨਾਲ ਜਿਸ ਜਿੱਥੇ ਲੋਕਾਂ ਪਰ ਬੋਝ ਪੈਣਾ, ਉੱਥੇ ਮੁਲਾਜ਼ਮਾਂ ਦਾ ਵੀ ਵੱਡਾ ਨੁਕਸਾਨ ਹੋਣਾ। ਜਦੋਂ ਅਸੀਂ ਬਿੱਲ ਦੇ ਕੇ ਆਉਂਦੇ ਹਾਂ ਤਾਂ ਉਹਦੇ ਵਿੱਚ ਪੰਦਰਾਂ ਦਿਨ ਦਾ ਜਿਹੜਾ ਸਮਾਂ ਖਪਤਕਾਰ ਨੂੰ ਮਿਲ ਜਾਂਦਾ ਪੈਸੇ ਭਰਨ ਲਈ। ਇਹਦੇ ਵਿੱਚ ਪੇਮੈਂਟ ਆ ਜਿਹੜੀ ਪਹਿਲਾਂ ਪਵਾ ਕੇ ਉਸ ਤੋਂ ਬਾਅਦ ਹੀ ਆਪਾਂ ਨੂੰ ਬਿਜਲੀ ਆ ਜਿਹੜੀ ਮਿਲੂਗੀ, ਨਹੀਂ ਤਾਂ ਜਿਸ ਦਿਨ ਉਹ ਪੇਮੈਂਟ ਖਤਮ ਹੋ ਜਾਇਆ ਕਰੂਗੀ, ਆਪਣੀ ਲਾਈਟ ਆ ਜਿਹੜੀ ਉਹ ਬੰਦ ਹੋ ਜਾਇਆ ਕਰੂਗੀ। ਜਿੱਥੇ ਮੀਟਰ ਸੜ ਜਾਂਦਾ ਜਾਂ ਖੜ ਜਾਂਦਾ, ਉੱਥੇ ਲਿਆ ਕੇ ਸਮਾਰਟ ਮੀਟਰ ਠੋਕ ਦਿੱਤਾ ਜਾਂਦਾ ਤੇ ਉਹਦੇ ਵਿੱਚ ਕਿਆ ਹੈਗਾ, ਅਸੀਂ ਉਹਦਾ ਬਿੱਲ ਕੱਢਣਾ ਬੰਦ ਕਰ ਦਿੰਦੇ ਹਾਂ ਕਿਉਂਕਿ ਸਾਡੇ ਡਾਟੇ ਦੇ ਵਿੱਚ ਉਹ ਬਿੱਲ ਆ ਜਿਹੜਾ ਨਹੀਂ ਆਉਂਦਾ, ਉਸ ਕਰਕੇ ਅਸੀਂ ਉਹਦੀ ਬਿਲਿੰਗ ਨਹੀਂ ਕਰਦੇ। ਪਰ ਅੱਜ ਜੇ ਉਹ ਰੀਡਿੰਗ ਉੱਥੇ ਆਪਣੇ ਆਪ ਪਹੁੰਚਾ ਰਿਹਾ ਸਿਸਟਮ ਦੇ ਵਿੱਚ, ਤੁਹਾਡੇ ਤੱਕ ਜਿਹੜਾ ਸਾਡੇ ਵਾਲਾ ਕੰਮ ਆ ਬਿੱਲ ਪਹੁੰਚਾਉਣ ਦਾ, ਉਹ ਵੀ ਤੁਹਾਡੇ ਨਾਲ ਮੀਟਰ ਹੀ ਤਾਲਮੇਲ ਕਰ ਰਿਹਾ, ਉਹ ਬੰਦੇ ਦਾ ਕੰਮ ਕਰ ਰਿਹਾ ਇਸ ਟਾਈਮ ਮੀਟਰ ਆ ਜਿਹੜਾ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੇਰੀ ਸਰਕਾਰ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਨਹੀਂ ਹੋਊਗਾ, ਉਹ ਵੀ ਲਗਾਤਾਰ ਜਾਰੀ ਆ। ਤੇ ਜਿਹੜੀਆਂ ਕੰਪਨੀਆਂ ਜਿਹੜੇ ਤਨਖਾਹ ਦੇ ਵਿੱਚ ਤਾਂ ਭ੍ਰਿਸ਼ਟਾਚਾਰ ਕਰਦੀਆਂ ਹੀ ਕਰਦੀਆਂ, ਤੇ ਅਧਿਕਾਰੀ ਵੀ ਸੁੱਤੇ ਪਏ ਆ, ਸਰਕਾਰ ਵੀ ਸੁੱਤੀ ਪਈ ਆ।
ਪੰਜਾਬ ਦੇ ਵਿੱਚ ਉਹ ਸਰਕਾਰ, ਉਹ ਪੰਜਾਬ ਦੇ ਵਿੱਚ ਉਹ ਪਾਰਟੀ ਸੱਤਾ ਦੇ ਵਿੱਚ ਜਿਹਨੇ ਕਿਸੇ ਵੇਲੇ ਇਹ ਕਿਹਾ ਸੀ ਕਿ ਪੰਜਾਬ ਦੇ ਵਿੱਚ ਧਰਨੇ ਲੱਗਣ ਨਹੀਂ ਦੇਣੇ, ਪਰ ਅੱਜ ਪੰਜਾਬ ਦਾ ਸ਼ਾਇਦ ਹੀ ਕੋਈ ਐਸਾ ਵਿਭਾਗ ਹੋਵੇ, ਪੰਜਾਬ ਦਾ ਸ਼ਾਇਦ ਹੀ ਕੋਈ ਐਸਾ ਤੁਹਾਨੂੰ ਜ਼ਿਲ੍ਹਾ ਮਿਲੇ ਜਿਸ ਜ਼ਿਲ੍ਹੇ ਦੇ ਵਿੱਚ ਦਰੀਆਂ ਨਾ ਵਿਛੀਆਂ ਹੋਣ, ਜਿਸ ਜ਼ਿਲ੍ਹੇ ਦੇ ਵਿੱਚ ਧਰਨੇ ਨਾ ਲੱਗੇ ਹੋਣ। ਪਟਿਆਲੇ ਦੇ ਵਿੱਚ ਅੱਜ ਅਸੀਂ ਹਾਂ, ਬਿਜਲੀ ਵਿਭਾਗ ਤੋਂ ਆਊਟਸੋਰਸਿੰਗ ਕਾਮੇ ਸਾਡੇ ਨਾਲ ਨੇ, ਪਿਛਲੇ ਇਕਵੰਜਾ ਦਿਨਾਂ ਤੋਂ ਹੜਤਾਲ ਤੇ ਨੇ, ਤਕਰੀਬਨ ਇੱਕੀ ਦਿਨਾਂ ਤੋਂ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਧਰਨਾ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ, ਪਰ ਹਾਲੇ ਤੱਕ ਜਿਹੜੀ ਹੈਗੀ ਸਰਕਾਰ ਕਿਸੇ ਤਰ੍ਹਾਂ ਦੀ ਸਰਕਾਰ ਦੇ ਵੱਲੋਂ ਸੁਣਵਾਈ ਨਹੀਂ ਕੀਤੀ ਗਈ। ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਇਹ ਉਹ ਸਰਕਾਰ ਆ, ਇਹ ਉਹ ਪਾਰਟੀ ਆ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਸੱਤਾ ਦੇ ਵਿੱਚ ਆਈਏ, ਉਸ ਤੋਂ ਬਾਅਦ ਧਰਨਿਆਂ ਧੁਰਨਿਆਂ ਦੀ ਜ਼ਰੂਰਤ ਤੁਹਾਨੂੰ ਪੈਣੀ ਨਹੀਂ, ਦਰੀਆਂ ਦੁਰੀਆਂ ਦੀ ਜ਼ਰੂਰਤ ਤੁਹਾਨੂੰ ਕਹਿੰਦੇ ਪੈਣੀ ਨਹੀਂ।
ਸਭ ਤੋਂ ਪਹਿਲਾਂ ਸਾਰੇ ਹੀ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਾਨ ਸਾਹਿਬ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਵਾਅਦੇ ਕਰੇ ਸੀ ਕਿ ਅਸੀਂ ਕੋਈ ਵੀ ਧਰਨਾ ਨਹੀਂ ਲੱਗਣ ਦੇਵਾਂਗੇ ਤੇ ਮੈਨੂੰ ਇੱਕ ਵਾਰ ਮੌਕਾ ਪੰਜਾਬ ਦੇ ਲੋਕ ਦੇਣ ਤੇ ਮੇਰਾ ਹਰਾ ਪੈਨ ਆ ਜਿਹੜਾ ਉਹ ਲੋਕਾਂ ਦੇ ਹਿੱਤਾਂ ਵਿੱਚ ਚੱਲੂਗਾ, ਪਰ ਹੋ ਸਭ ਕੁਝ ਉਲਟ ਰਿਹਾ। ਕਿਉਂਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਵੀ ਸਾਡਾ ਜਿਹੜਾ ਪੱਕਾ ਮੋਰਚਾ ਇੱਥੇ ਇਸੇ ਜਗ੍ਹਾ ਪਰ ਪਟਿਆਲੇ ਚੱਲ ਰਿਹਾ ਸੀ, ਉਸ ਸਮੇਂ ਮੁੱਖ ਮੰਤਰੀ ਸਾਹਿਬ ਨੇ ਆਪਣੇ ਮੂੰਹੋਂ ਕਿਹਾ ਸੀ ਕਿ ਧਰਨੇ ਚੱਲ ਰਹੇ ਆ, ਮੀਟਰ ਰੀਡਰ ਵੀ ਧਰਨੇ ਪਰ ਬੈਠੇ ਆ, ਵੀ ਮੈਂ ਇਹਨਾਂ ਦਾ ਹੱਲ ਕਰੂੰਗਾ। ਪਰ ਹੁਣ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਅਸੀਂ ਲਗਭਗ ਦੋ ਮਹੀਨੇ ਤੋਂ ਹੜਤਾਲ ਪਰ ਹਾਂ ਤੇ ਬਿਜਲੀ ਬੋਰਡ ਦੇ ਹੈੱਡ ਆਫਿਸ ਪਟਿਆਲਾ ਦੇ ਅੱਗੇ ਅਸੀਂ ਬਾਈ ਦਿਨਾਂ ਤੋਂ ਬੈਠੇ ਹਾਂ, ਪਰ ਕੋਈ ਵੀ ਹੱਲ ਆ ਜਿਹੜਾ ਮਸਲੇ ਦਾ ਨਹੀਂ ਹੋ ਰਿਹਾ। ਜਿਸ ਤਰ੍ਹਾਂ ਸਮੂਹ ਹੀ ਪੰਜਾਬੀਆਂ ਨੇ ਇਹ ਵੀ ਦੇਖਿਆ ਕਿ ਅਸੀਂ ਨਵੇਂ ਸਾਲ ਵਾਲੇ ਦਿਨ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਇੱਕ ਭੀਖ ਮੰਗ ਕੇ ਪ੍ਰੋਗਰਾਮ ਆ ਜਿਹੜਾ ਨੰਗੇ ਧੜ ਕਰਿਆ, ਉਹ ਵੀ ਪੰਜਾਬ ਦੇ ਵੱਖ-ਵੱਖ ਲੋਕਾਂ ਨੇ ਦੇਖਿਆ। ਅਸੀਂ ਉਸ ਰਾਹੀਂ ਸੁਨੇਹਾ ਦਿੱਤਾ ਕਿ ਭਾਈ ਅਸੀਂ ਜਿਹੜੇ ਆਊਟਸੋਰਸ ਮੁਲਾਜ਼ਮ ਆ ਇਸ ਤੱਕ ਪਹੁੰਚ ਚੁੱਕੇ ਹਾਂ ਕਿ ਅੱਜ ਸਾਡੇ ਹਾਲਾਤ ਆ ਜਿਹੜੇ ਉਹ ਇਸ ਤਰ੍ਹਾਂ ਦੇ ਪੰਜਾਬ ਦੀ ਨੌਜਵਾਨੀ ਦੇ ਬਣ ਚੁੱਕੇ ਆ।
ਹੂੰ ਮੰਗਾਂ ਜ਼ਰੂਰ ਰੱਖਦੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਿਹੜਾ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਧਰਨੇ ਤੇ ਬੈਠੇ?
ਮੰਗਾਂ ਸਾਡੀਆਂ ਇਹ ਹੈਗੀਆਂ ਜੀ, ਜਿਸ ਤਰ੍ਹਾਂ ਤਾਂ ਪੰਜਾਬ ਦੇ ਵਿੱਚ ਇੱਕ ਸਮਾਰਟ ਮੀਟਰ ਲੱਗ ਰਿਹਾ, ਸਮਾਰਟ ਮੀਟਰ ਦੇ ਨਾਲ ਜਿਸ ਜਿੱਥੇ ਲੋਕਾਂ ਪਰ ਬੋਝ ਪੈਣਾ, ਉੱਥੇ ਮੁਲਾਜ਼ਮਾਂ ਦਾ ਵੀ ਵੱਡਾ ਨੁਕਸਾਨ ਹੋਣਾ, ਕਿਉਂਕਿ ਜਿਹੜੇ ਅਸੀਂ ਦਸ ਬਾਰਾਂ ਸਾਲਾਂ ਤੋਂ ਕੰਮ ਇਹ ਕੰਮ ਕਰ ਰਹੇ ਹਾਂ, ਅਸੀਂ ਕਿਸ ਆਸ 'ਤੇ ਲੱਗੇ ਸੀ ਕਿ ਚਲੋ ਚਾਹੇ ਤਨਖਾਹ ਘੱਟ ਆ ਵੱਧ ਆ, ਵੀ ਕਿਸੇ ਸਮੇਂ ਜਾ ਕੇ ਆਪਾਂ ਵਿਭਾਗ ਦੇ ਵਿੱਚ ਰੈਗੂਲਰ ਪੋਸਟਾਂ 'ਤੇ ਕੰਮ ਕਰਾਂਗੇ। ਪਰ ਹੁਣ ਹੋ ਕਿਆ ਰਿਹਾ, ਜੇ ਉਹ ਸਮਾਰਟ ਮੀਟਰ ਲੱਗ ਜਾਂਦੇ ਆ ਜਿੱਥੇ ਆਪਣੇ ਲੋਕਾਂ ਪਰ ਵਜਨ ਪੈਣਾ, ਤਾਂ ਇਹ ਜਿਹੜੀਆਂ ਪੋਸਟਾਂ ਉਹ ਵੀ ਬਹੁਤ ਸਾਰੀਆਂ ਖਤਮ ਹੋ ਜਾਣਗੀਆਂ, ਜਿਹਦੇ ਨਾਲ ਨੌਜਵਾਨਾਂ ਦਾ ਰੁਜ਼ਗਾਰ ਨੂੰ ਵੀ ਖਤਰਾ ਹੋਇਆ ਹੋਇਆ। ਅਤੇ ਜਿੰਨਾ ਵੀ ਮੰਨ ਲਓ ਆਊਟਸੋਰਸ ਕੰਮ ਇਹ ਕੰਮ ਕਰਦੇ ਆ, ਇਹ ਵੱਖ-ਵੱਖ ਠੇਕੇਦਾਰਾਂ ਕੰਪਨੀਆਂ ਰਾਹੀਂ ਕੰਮ ਕਰਦੇ ਆ, ਅਤੇ ਇਹ ਜਿਹੜੀਆਂ ਕੰਪਨੀਆਂ ਅਤੇ ਠੇਕੇਦਾਰ ਹੈਗੇ ਆ, ਨਾ ਹੀ ਕਿਰਤ ਮਾਣਯੋਗ ਕਿਰਤ ਵਿਭਾਗ ਜੀ ਦੀਆਂ ਹਦਾਇਤਾਂ ਅਤੇ ਨਾ ਹੀ ਜਿਹੜੇ ਵਰਕ ਆਰਡਰਾਂ ਦੇ ਵਿੱਚ ਤਨਖਾਹਾਂ ਦੇਣੀਆਂ ਬਣਦੀਆਂ ਉਹ ਇਹਨਾਂ ਕਾਮਿਆਂ ਨੂੰ ਦਿੰਦੇ ਆ। ਉਹਦੇ ਵਿੱਚ ਵੱਡਾ ਭ੍ਰਿਸ਼ਟਾਚਾਰ ਆ ਜਿਹੜਾ ਹੋ ਰਿਹਾ, ਜਿਹਦੇ ਖਿਲਾਫ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੇਰੀ ਸਰਕਾਰ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਨਹੀਂ ਹੋਊਗਾ, ਉਹ ਵੀ ਲਗਾਤਾਰ ਜਾਰੀ ਆ। ਅਤੇ ਇਹ ਜਿਹੜੀਆਂ ਕੰਪਨੀਆਂ ਜਿਹੜੇ ਤਨਖਾਹ ਦੇ ਵਿੱਚ ਤਾਂ ਭ੍ਰਿਸ਼ਟਾਚਾਰ ਕਰਦੀਆਂ ਹੀ ਕਰਦੀਆਂ, ਅਤੇ ਅਧਿਕਾਰੀ ਵੀ ਸੁੱਤੇ ਪਏ ਆ, ਸਰਕਾਰ ਵੀ ਸੁੱਤੀ ਪਈ ਆ। ਅਤੇ ਉਸ ਦੇ ਨਾਲ ਨਾਲ ਜਿਹੜੀ ਇਹ ਕੰਪਨੀਆਂ ਇਹ ਪੰਜ ਪੰਜ ਛੇ ਛੇ ਮਹੀਨੇ ਦੀਆਂ ਤਨਖਾਹਾਂ ਲੈ ਕੇ ਵੀ ਭੱਜ ਜਾਂਦੀਆਂ। ਜਿਹੜੀ ਅਸੀਂ ਇਹ ਵੀਡੀਓ ਵਾਇਰਲ ਹੋਈ ਆ, ਉਹਦੇ ਵਿੱਚ ਵੀ ਪੱਤਰਕਾਰ ਸਾਹਿਬਾਨਾਂ ਨੇ ਸਾਡੀ ਆਵਾਜ਼ ਪਹੁੰਚਾਈ ਆ ਕਿ ਇਹ ਮੁਲਾਜ਼ਮਾਂ ਦੀ ਲਗਭਗ ਦਸ ਮਹੀਨੇ ਦੀ ਤਨਖਾਹ ਵੀ ਨਹੀਂ ਮਿਲੀ ਹੈਗੀ। ਸੋ ਇਸ ਕਰਕੇ ਇਹ ਮੁੱਦਾ ਜਿਹੜਾ ਇਹ
ਇਹ ਦੱਸ ਦਿਓ, ਜਿਵੇਂ ਤੁਸੀਂ ਸਮਾਰਟ ਮੀਟਰਾਂ ਦੀ ਗੱਲ ਕਰੀਏ, ਸਮਾਰਟ ਮੀਟਰਾਂ ਦੇ ਨਾਲ ਚਲੋ ਠੀਕ ਹੈ, ਜਿਵੇਂ ਤੁਸੀਂ ਕਿਹਾ ਵਿਭਾਗ ਦੇ ਵਿੱਚ ਸਾਡੇ ਵਰਗੇ ਕੰਮ ਹੈ ਤਾਂ ਅਸਰ ਪਊਗਾ ਹੀ ਪਊਗਾ, ਆਮ ਲੋਕਾਂ ਤੇ ਉਹ ਉਹਦਾ ਕੀ ਅਸਰ ਪੈਣ ਵਾਲਾ, ਇਹ ਵੀ ਛੇ ਪੰਜ ਦਾ ਜਿਹੜਾ ਹੈਗਾ ਸਵਾਲ ਆ ਨਾ।
ਉਹ ਜਿਹੜਾ ਸਮਾਰਟ ਮੀਟਰ ਹੈਗਾ ਜੀ, ਉਹਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਉਹਦੇ ਵਿੱਚ ਇਸ ਟਾਈਮ ਤਾਂ ਉਹਦੀ ਜਿਹੜੀ ਬਿਲਿੰਗ ਆ ਉਹ ਮੈਸੇਜ ਆ, ਅਸੀਂ ਉੱਥੇ ਰੀਡਿੰਗ ਲੈਣ ਨਹੀਂ ਜਾਂਦੇ, ਜਿੱਥੇ ਮੀਟਰ ਸੜ ਜਾਂਦਾ ਜਾਂ ਖੜ੍ਹ ਜਾਂਦਾ ਉੱਥੇ ਲਿਆ ਕੇ ਸਮਾਰਟ ਮੀਟਰ ਠੋਕ ਦਿੱਤਾ ਜਾਂਦਾ। ਅਤੇ ਉਹਦੇ ਵਿੱਚ ਕਿਆ ਹੈਗਾ, ਅਸੀਂ ਉਹਦਾ ਬਿੱਲ ਕੱਢਣਾ ਬੰਦ ਕਰ ਦਿੰਦੇ ਹਾਂ, ਕਿਉਂਕਿ ਸਾਡੇ ਡਾਟੇ ਦੇ ਵਿੱਚ ਉਹ ਬਿੱਲ ਆ ਜਿਹੜਾ ਨਹੀਂ ਆਉਂਦਾ, ਉਸ ਕਰਕੇ ਅਸੀਂ ਉਹਦੀ ਬਿਲਿੰਗ ਨਹੀਂ ਕਰਦੇ। ਪਰ ਅੱਜ ਜੇ ਉਹ ਰੀਡਿੰਗ ਉੱਥੇ ਆਪਣੇ ਆਪ ਪਹੁੰਚਾ ਰਿਹਾ ਸਿਸਟਮ ਦੇ ਵਿੱਚ, ਤੁਹਾਡੇ ਤੱਕ ਜਿਹੜਾ ਸਾਡੇ ਵਾਲਾ ਕੰਮ ਆ ਬਿੱਲ ਪਹੁੰਚਾਉਣ ਦਾ, ਉਹ ਵੀ ਤੁਹਾਡੇ ਨਾਲ ਮੀਟਰ ਹੀ ਤਾਲਮੇਲ ਕਰ ਰਿਹਾ, ਉਹ ਬੰਦੇ ਦਾ ਕੰਮ ਕਰ ਰਿਹਾ ਇਸ ਟਾਈਮ ਮੀਟਰ ਆ ਜਿਹੜਾ। ਪਰ ਆਉਣੇ ਵਾਲੇ ਸਮੇਂ ਦੇ ਵਿੱਚ ਇਹ ਜਿਸ ਤਰ੍ਹਾਂ ਆਪਾਂ ਸੁਣ ਰਹੇ ਹਾਂ, ਦੇਖ ਰਹੇ ਹਾਂ, ਇਹਦੇ ਵਿੱਚ ਇਹ ਪੇਮੈਂਟ ਆ ਜਿਹੜੀ ਪਹਿਲਾਂ ਪਵਾ ਕੇ ਉਸ ਤੋਂ ਬਾਅਦ ਹੀ ਆਪਾਂ ਨੂੰ ਬਿਜਲੀ ਆ ਜਿਹੜੀ ਮਿਲੂਗੀ, ਨਹੀਂ ਤਾਂ ਜਿਸ ਦਿਨ ਉਹ ਪੇਮੈਂਟ ਖਤਮ ਹੋ ਜਾਇਆ ਕਰੂਗੀ, ਆਪਣੀ ਲਾਈਟ ਆ ਜਿਹੜੀ ਉਹ ਬੰਦ ਹੋ ਜਾਇਆ ਕਰੂਗੀ। ਪਰ ਅੱਜ ਦੀ ਸਥਿਤੀ ਦੇ ਵਿੱਚ ਜਦੋਂ ਅਸੀਂ ਬਿੱਲ ਦੇ ਕੇ ਆਉਂਦੇ ਹਾਂ ਤਾਂ ਉਹਦੇ ਵਿੱਚ ਪੰਦਰਾਂ ਦਿਨ ਦਾ ਜਿਹੜਾ ਸਮਾਂ ਹੈ ਖਪਤਕਾਰ ਨੂੰ ਮਿਲ ਜਾਂਦਾ ਪੈਸੇ ਭਰਨ ਲਈ, ਅਤੇ ਜੇਕਰ ਉਹ ਬੰਦਾ ਪੰਦਰਾਂ ਦਿਨ ਦੇ ਵਿੱਚ ਨਹੀਂ ਵੀ ਭਰਦਾ ਤਾਂ ਵੀ ਉਹਨੂੰ ਉਹਦਾ ਕਨੈਕਸ਼ਨ ਨਹੀਂ ਕੱਟਿਆ ਜਾਂਦਾ, ਉਹਨੂੰ ਵੀ ਸਮਾਂ ਮਿਲ ਜਾਂਦਾ ਮਹੀਨੇ ਦੋ ਮਹੀਨੇ ਦਾ, ਤਾਂ ਵੀ ਉਹ ਜਾ ਕੇ ਉੱਥੇ ਰਿਕੁਐਸਟ ਵੀ ਕਰ ਲੈਂਦੇ ਆ। ਤਾਂ ਪਰ ਉਹਦੇ ਵਿੱਚ ਹੈਗਾ ਜਿਹੜਾ ਉਹ ਸਿੱਧਮ ਸਿੱਧਾ ਕਿਤੇ ਨਾ ਕਿਤੇ ਜਾ ਕੇ ਖਪਤਕਾਰ ਨੂੰ ਵੀ ਲਾਸ ਹੋਊਗਾ। ਜ਼ਿਆਦਾਤਰ ਉਹ ਸਾਡੇ ਮਿਡਲ ਲੋਕ ਤੇ ਗਰੀਬ ਲੋਕ ਆ ਜਿਹੜੇ, ਉਹਨਾਂ ਉੱਪਰ ਜ਼ਿਆਦਾ ਅਸਰ ਪੈਣ ਦੀ ਇਹਦੇ 'ਚ ਚਿੰਤਾ ਹੈਗੀ ਆ।
ਅੱਛਾ, ਹੁਣ ਹੁਣ ਤੱਕ ਕਿਸੇ ਕੋਈ ਤੁਹਾਡੀ ਸੁਣੀ ਕਿਸੇ, ਜਿਵੇਂ ਤੁਸੀਂ ਕਿਹਾ ਇੱਕੀ ਦਿਨ ਤੋਂ ਧਰਨੇ ਦੇ ਉੱਪਰ ਤੁਸੀਂ ਬੈਠੇ ਹੋ, ਸੁਣੀ ਗਈ ਤੁਹਾਡੀ ਹੁਣ ਤੱਕ?
ਹਾਂਜੀ, ਇਹਦੇ 'ਚ ਸਾਡੇ ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ। ਸਾਡੇ ਮਾਣਯੋਗ ਚੇਅਰਮੈਨ ਸਾਹਿਬ ਸ਼੍ਰੀ ਬਸੰਤ ਸਿੰਘ ਗਰਗ ਜੀ, ਉਹਨਾਂ ਨਾਲ ਵੀ ਮੀਟਿੰਗ ਆ ਜਿਹੜੀ ਸਾਡੀ ਹੋਈ ਆ ਬਸੰਤ ਸਿੰਘ ਗਰਗ ਜੀ ਨਾਲ। ਉਹਨਾਂ ਨੇ ਵੀ ਇਹ ਮਸਲਿਆਂ ਨੂੰ ਹੱਲ ਕਰਨ ਵਾਸਤੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਮੀਟਿੰਗ ਦੇ ਵਿੱਚ ਕਿਹਾ, ਪਰ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਦੇਖ ਰਹੇ ਹਾਂ ਕਿ ਉਸ ਮੀਟਿੰਗ ਦਾ ਜਿਹੜਾ ਸਿੱਟਾ ਉਹ ਹਾਲੇ ਤੱਕ ਕੋਈ ਵੀ ਨਹੀਂ ਕੱਢਿਆ ਗਿਆ।
ਹੂੰ ਜੀ, ਬਹੁਤ ਬਹੁਤ ਧੰਨਵਾਦ।